ਮਨਜਿੰਦਰ ਸਿਰਸਾ ਦੇ ਵੱਲੋਂ ਪਰਾਲੀ ਸਾੜਨ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਵੱਡੇ ਇਲਜ਼ਾਮ ਲਾਏ ਗਏ ਨੇ, ਜਿਸ ਦਾ ਮੋੜਵਾਂ ਜਵਾਬ ਅਮਨ ਅਰੋੜਾ ਨੇ ਦਿੱਤਾ। ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਨੇ ਸੂਬੇ 'ਚ ਪਰਾਲੀ ਸਾੜਨ ਦੇ ਮਾਮਲਿਆਂ ਨੂੰ ਲੈ ਕੇ ਕੇਂਦਰ ਸਰਕਾਰ ਤੇ ਤਿੱਖੇ ਨਿਸ਼ਾਨੇ ਜੜੇ ਨੇ। ਉਹਨਾਂ ਨੇ ਕਿਹਾ ਕਿ ਸਾਡੇ ਲਈ ਹਰ ਮਨੁੱਖ ਦੀ ਜ਼ਿੰਦਗੀ ਮਹੱਤਵਪੂਰਨ ਆ। ਕੇਂਦਰ ਦੀ ਬੀਜੇਪੀ ਸਰਕਾਰ ਸਾਡੇ ਤੇ ਪੋਲਿਊਸ਼ਨ ਨੂੰ ਲੈ ਕੇ ਇਲਜ਼ਾਮ ਲਾ ਰਹੀ ਹੈ, ਜਦੋਂ ਕਿ ਪੰਜਾਬ 'ਚ ਹੁਣ ਪਰਾਲੀ ਸਾੜਨ ਦੇ ਮਾਮਲਿਆਂ 'ਚ ਵੱਡੇ ਪੱਧਰ ਤੇ ਕਮੀ ਆਈ ਆ।
ਪੰਜਾਬ ਸਰਕਾਰ ਵੱਲੋਂ ਅੱਗਾਂ ਨੇ ਜਿਹੜੀਆਂ ਪਰਾਲੀ ਨੂੰ ਉਹ ਲਵਾਈਆਂ ਗਈਆਂ ਤਾਂ ਕਿ ਦਿੱਲੀ ਦੇ ਲੋਕਾਂ ਦਾ ਜੀਣਾ ਮੁਹਾਲ ਹੋ ਸਕੇ, ਉਹਨਾਂ ਉੱਥੋਂ ਦਾ ਏਅਰ ਕੁਆਲਿਟੀ ਜਿਹੜਾ ਉਹ ਡ੍ਰੌਪ ਹੋ ਸਕੇ। ਮੈਂ ਸਿਰਸਾ ਸਾਹਿਬ ਨੂੰ ਕਹਿਣਾ ਚਾਹੂੰਗਾ ਕਿ ਇਹੋ ਜਿਹੀ ਹਲਕੀ ਘਟੀਆ ਸੋਚ ਨਾ ਪੰਜਾਬ ਸਰਕਾਰ ਦੀ ਹੈ, ਨਾ ਪੰਜਾਬ ਦੀ ਹੈ ਤੇ ਨਾ ਹੀ ਪੰਜਾਬੀਆਂ ਦੀ ਹੈ। ਸਾਡੇ ਲਈ ਹਰ ਮਨੁੱਖ ਦੀ ਜ਼ਿੰਦਗੀ ਇੰਪੋਰਟੈਂਟ ਹੈ ਤੇ ਹਰ ਕਿਸੇ ਦੀ ਸਿਹਤ ਵੀ ਇੰਪੋਰਟੈਂਟ ਹੈ। ਹੁਣ ਉਹਨਾਂ ਨੇ ਜੋ ਬੜੇ ਹਲਕੇ ਇਲਜ਼ਾਮ ਉਹਨਾਂ ਵੱਲੋਂ ਲਗਾਏ ਗਏ, ਖਾਸ ਤੌਰ ਤੇ 21 ਤਾਰੀਖ ਬਾਰੇ, ਦੀਵਾਲੀ ਵਾਲੇ ਦਿਨ ਉਹਨਾਂ ਨੇ, ਮੈਂ ਤੁਹਾਡੇ ਸਾਹਮਣੇ ਕੁਝ ਡੇਟਾ ਰੱਖਣਾ ਚਾਹੁੰਦਾ 21 ਤਾਰੀਖ ਦਾ, ਜਿਸ ਦਿਨ ਦੇ ਉਹਨਾਂ ਨੇ ਐਲੀਗੇਸ਼ਨ ਲਾਏ ਨੇ ਪੰਜਾਬ ਦੇ ਕਿਸਾਨਾਂ ਦੇ ਉੱਪਰ। ਔਰ ਇਹ ਡਾਟਾ ਕੋਈ ਅਮਨ ਅਰੋੜਾ ਦਾ ਜਾਂ ਆਮ ਆਦਮੀ ਪਾਰਟੀ ਜਾਂ ਪੰਜਾਬ ਸਰਕਾਰ ਦਾ ਡੇਟਾ ਨਹੀਂ ਹੈਗਾ, ਇਹ ਗਵਰਨਮੈਂਟ ਆਫ ਇੰਡੀਆ the data ਹੈ, ਰਿਮੋਟ ਸੈਂਸਿੰਗ ਦੇ ਸੰਬੰਧੀ ਡਾਟਾ ਹੈ ਔਰ ਇੰਡੀਅਨ ਐਗਰੀਕਲਚਰ ਇੰਸਟੀਚਿਊਟ, ਜਿਹਨੂੰ ਕਿ ਪੂਸਾ ਇੰਸਟੀਚਿਊਟ ਵੀ ਕਹਿੰਦੇ ਨੇ, ਸੈਂਟਰਲ ਗਵਰਨਮੈਂਟ ਦੀ ਬਾਡੀ ਹੈ, ਔਰ ICAR ਯਾਨੀ ਕਿ Indian Council of Agriculture Research, ਜਿਹੜੀ ਕਿ Farmers Welfare Ministry, Government of India ਦੇ ਅੰਡਰ ਕੰਮ ਕਰਦੀ ਹੈ, ਉਹਦਾ ਡਾਟਾ ਜਿਹੜਾ ਉਹ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ, ਜਿਹਦੇ ਵਿੱਚ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਜੋ ਐਲੀਗੇਸ਼ਨ ਸਾਹਿਬ ਮਨਜਿੰਦਰ ਸਿੰਘ ਸਿਰਸਾ ਨੇ ਪੰਜਾਬ ਤੇ ਪੰਜਾਬੀਆਂ ਦੇ ਉੱਪਰ ਲਾਏ ਨੇ, ਉਹ ਸਿਰੇ ਤੋਂ ਬੇਕਾਰ ਨੇ, ਉਹ ਬਿਨਾਂ ਤੱਥਾਂ ਦੇ ਨੇ, ਆਧਾਰਹੀਣ ਨੇ। 21 ਤਾਰੀਖ ਜਿਸ ਦਿਨ ਦਾ ਉਹਨਾਂ ਨੇ ਐਲੀਗੇਸ਼ਨ ਲਗਾਇਆ, ਉਸ ਦਿਨ ਦੀ ਜੇ ਆਪਾਂ ਗੱਲ ਕਰ ਲਈਏ, ਈਅਰ ਔਨ ਈਅਰ ਪਿਛਲੇ 3.75 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਕਿਸ ਤਰੀਕੇ ਦੇ ਕੰਸਰਟਡ ਐਫਰਟਸ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਨੇ ਔਰ ਉਹਦਾ ਕਿੰਨਾ ਵਧੀਆ ਹੁੰਗਾਰਾ ਤੇ ਹੁਲਾਰਾ ਪੰਜਾਬੀਆਂ ਵੱਲੋਂ ਔਰ ਕਿਸਾਨਾਂ ਵੱਲੋਂ ਉਚੇਚੇ ਤੌਰ ਤੇ ਦਿੱਤਾ ਗਿਆ ਹੈ, ਉਹ ਇਸੇ ਇੱਕ ਡਾਟਾ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਜਦ 2021 ਦੇ ਵਿੱਚ ਜਦ ਕਾਂਗਰਸ ਸਰਕਾਰ ਸੀ, 21 ਅਕਤੂਬਰ 2021 ਨੂੰ ਇਹ ਕੇਸਿਸ ਸੀਗੇ ਜਿਹੜੇ ਫਾਰਮ ਫਾਇਰਸ ਦੇ, ਫਸਲਾਂ ਜੋ ਪਰਾਲੀ ਨੂੰ ਅੱਗ ਲਾਉਣ ਦੇ, ਉਹ 597 ਸੀਗੇ। 2022 ਦੇ ਵਿੱਚੋਂ ਘਟ ਕੇ 393 ਰਹਿ ਗਏ। ਇਸੇ ਤਰੀਕੇ ਨਾਲ 2023 ਦੇ ਵਿੱਚੋਂ ਘਟ ਕੇ 146 ਰਹਿ ਗਏ, 2024 ਦੇ ਵਿੱਚੋਂ ਘਟ ਕੇ 65 ਰਹਿ ਗਏ ਤੇ 2025 ਦੇ ਵਿੱਚ, ਯਾਨੀ ਕਿ ਅੱਜ ਤੋਂ 2 ਦਿਨ ਪਹਿਲਾਂ, ਉਹ ਘਟ ਕੇ 62 ਰਹਿ ਗਏ। ਇਹ 5 ਸਾਲ ਦਾ ਡੇਟਾ ਹੈ ਗਵਰਨਮੈਂਟ ਆਫ ਇੰਡੀਆ ਦਾ, ਜਿਹੜਾ ਕਿ ਤੁਹਾਡੇ ਸਾਹਮਣੇ ਰੱਖ ਰਿਹਾ ਮੈਂ। ਇਸੇ ਤਰੀਕੇ ਦੇ ਨਾਲ ਜੋ ਜੇ ਆਪਾਂ ਗੱਲ ਕਰੀਏ ਕਿ ਕਿੰਨੀਆਂ ਫਾਰਮ ਫਾਇਰਸ ਹੋਈਆਂ, ਕਿੰਨੀ ਸਟਬਲ ਬਰਨਿੰਗ ਹੋਈ, ਕਿੰਨੇ ਕੇਸਿਸ ਗਵਰਨਮੈਂਟ ਆਫ ਇੰਡੀਆ ਦੇ ਸੈਟੇਲਾਈਟਸ ਵੱਲੋਂ ਮੋਨੀਟਰ ਕੀਤੇ ਗਏ, ਰਿਪੋਰਟ ਕੀਤੇ ਗਏ, ਆਇਡੈਂਟੀਫਾਈ ਕੀਤੇ ਗਏ, ਉਹ 15 ਸੈਪਟੈਂਬਰ ਤੋਂ 21 ਅਕਤੂਬਰ ਤੱਕ ਦਾ ਡੇਟਾ ਇਹ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹੁਣ, ਜਿਹਦੇ ਵਿੱਚ 2021 ਦੇ ਵਿੱਚ 4327 ਅੱਗਾਂ ਦੀ ਰਿਪੋਰਟ ਹੋਈ ਸੀ, 2022 ਦੇ ਵਿੱਚ 3114 ਦੀ ਰਿਪੋਰਟ ਹੋਈ, 2023 ਦੇ ਵਿੱਚ 1762 1764 ਫਾਰਮ ਫਾਇਰਸ ਦੇ ਜਿਹੜੀਆਂ ਅੱਗਾਂ ਨੇ ਉਹ ਰਿਪੋਰਟ ਹੋਈਆਂ, 2024 ਦੇ ਵਿੱਚ 1510 ਸਟਬਲ ਬਰਨਿੰਗ ਕੇਸਿਸ ਨੇ ਜਿਹੜੇ ਪਰਾਲੀ ਨੂੰ ਅੱਗ ਲਾਉਣ ਦੇ ਉਹ ਰਿਪੋਰਟ ਹੋਏ, ਔਰ ਹੁਣ 2025 ਦੇ ਵਿੱਚ ਉਹ ਘਟ ਕੇ ਮਹਿਜ਼ 415 ਰਹਿ ਗਏ, ਯਾਨੀ ਕਿ 10 ਗੁਣੇ ਦੀ ਕਟੌਤੀ ਹੈ ਜਿਹੜੀ 4327 2021 ਦੇ ਵਿੱਚ ਤੇ 415 2025 ਦੇ ਵਿੱਚ, ਯਾਨੀ ਕਿ 10 ਗੁਣਾ ਅਸੀਂ ਉਹਦੀ ਕਟੌਤੀ ਹੈ ਜਿਹੜੀ ਉਹ ਕਰਨ ਦੇ ਵਿੱਚ ਕਾਮਯਾਬ ਹੋਏ ਆ। ਔਰ ਇਹਦੇ ਮੁਕਾਬਲੇ ਜੋ ਬੀਜੇਪੀ ਰੂਲ ਸਟੇਟਸ ਨੇ, ਜੇ ਸਿਰਫ ਆਪਾਂ ਇੱਕ ਉਹਨਾਂ ਦੀ ਬੜੇ ਫੇਵਰੇਟ ਸਟੇਟ ਹੈ ਯੂਪੀ, ਜੇ ਉੱਥੋਂ ਦੀ ਹੀ ਗੱਲ ਕਰ ਲਈਏ ਤੇ 2021 ਦੇ ਵਿੱਚ ਜਿਹੜੇ 631 ਅੱਗਾਂ ਰਿਪੋਰਟ ਹੋਈਆਂ ਸੀਗੀਆਂ ਫਾਰਮ ਫਾਇਰਸ 2021 ਦੇ ਵਿੱਚ, ਉਹ 2025 ਦੇ ਤੱਕ ਘਟਣੀਆਂ ਤਾਂ ਕੀ ਸੀਗੀਆਂ, 2024 ਦੇ ਵਿੱਚੋਂ 723 ਹੋ ਗਈਆਂ, 2025 ਦੇ ਵਿੱਚ 660 ਹੋ ਗਈਆਂ। ਯਾਨੀ ਕਿ ਉਹਨਾਂ ਸਟੇਟਾਂ ਦੇ ਵਿੱਚ ਜਿਹੜੀਆਂ ਕਿ ਬੀਜੇਪੀ ਰੂਲ ਸਟੇਟਸ ਨੇ, ਉਹਨਾਂ ਦੇ ਵਿੱਚ ਸਟਬਲ ਬਰਨਿੰਗ ਦੇ ਕੇਸਿਸ ਵੱਧ ਰਹੇ ਨੇ ਤੇ ਪੰਜਾਬ ਦੇ ਵਿੱਚ ਅਸੀਂ ਸਬਸਟੈਂਸ਼ੀਅਲੀ ਉਹਨਾਂ ਨੂੰ ਡਿਕਰੀਜ਼ ਕਰ ਰਹੇ ਹਾਂ, 10 ਗੁਣੇ ਤੱਕ ਘਟਾ ਰਹੇ ਹਾਂ, ਤੇ ਫਿਰ ਵੀ ਇਲਜ਼ਾਮਬਾਜ਼ੀ ਹੈ ਜਿਹੜੀ ਉਹ ਪੰਜਾਬ, ਪੰਜਾਬੀਆਂ ਤੇ ਕਿਸਾਨਾਂ ਦੇ ਉੱਪਰ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਇਸ ਤੋਂ ਬੜਾ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਕਿੰਨੀ ਨਫ਼ਰਤ ਭਾਰਤੀ ਜਨਤਾ ਪਾਰਟੀ, ਕੇਂਦਰ ਸਰਕਾਰ ਪੰਜਾਬ, ਪੰਜਾਬੀਆਂ ਤੇ ਪੰਜਾਬ ਦੇ ਕਿਸਾਨਾਂ ਦੇ ਨਾਲ ਕਰਦੀ ਹੈ। ਔਰ ਇਸ ਦੇ ਵਿੱਚ ਮੈਂ ਕਹਾਂ ਕਿ ਇਕੱਲਾ ਸਾਡਾ ਯੋਗਦਾਨ ਨਾ, ਉਚੇਚੇ ਤੌਰ ਤੇ ਸਾਡੀਆਂ ਕੋਸ਼ਿਸ਼ਾਂ ਨੇ, ਉਹ ਸਾਡਾ ਫਰਜ਼ ਬਣਦਾ ਕਿ ਸਰਕਾਰ, ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿੱਥੇ ਸਾਡੇ ਕੰਸਰਟਡ ਐਫਰਟਸ ਰਹੇ ਨੇ, ਕੰਟੀਨਿਊਸ ਐਫਰਟਸ ਰਹੇ ਨੇ, ਤੇ ਉਹਦਾ ਇਫੈਕਟ ਹੈ ਜਿਹੜਾ ਉਹ ਜ਼ਮੀਨੀ ਪੱਧਰ ਦੇ ਉੱਪਰ ਦੇਖਣ ਨੂੰ ਮਿਲਿਆ। ਲੋਕਾਂ ਨੇ ਸਾਡੀਆਂ ਬੇਨਤੀਆਂ ਨੂੰ, ਸਾਡੀਆਂ ਅਪੀਲਾਂ ਨੂੰ ਪ੍ਰਵਾਨ ਵੀ ਕੀਤਾ, ਜਿਹਦੇ ਕਰਕੇ ਇਹ ਕਟੌਤੀਆਂ ਨੇ ਜਿਹੜੀਆਂ ਹੋਈਆਂ ਨੇ। ਔਰ ਤਕਰੀਬਨ 1.5 ਲੱਖ ਅਸੀਂ ਜੋ ਮਸ਼ੀਨਰੀ ਹੈ ਇਨ ਸੀਟੂ ਜਾਂ ਐਕਸ ਸੀਟੂ, ਯਾਨੀ ਕਿ ਖੇਤ ਦੇ ਅੰਦਰ ਜਾਂ ਖੇਤ ਤੋਂ ਬਾਹਰ ਲਿਜਾ ਕੇ ਜੇ ਪਰਾਲੀ ਦਾ ਪ੍ਰਬੰਧਨ ਕਰਦੀ ਜਿਹੜੀਆਂ ਮਸ਼ੀਨਾਂ ਨੇ, ਚਾਹੇ ਉਹ ਹੈਪੀ ਸੀਡਰਸ ਨੇ, ਚਾਹੇ ਉਹ ਬੇਲਰਸ ਨੇ, ਉਹ ਸਾਰੇ ਮਸ਼ੀਨਰੀ ਜਿਹੜੀ 1.5 ਲੱਖ ਦੇ ਕਰੀਬ ਉਹ ਔਨ ਸਬਸਿਡਾਈਜ਼ਡ ਰੇਟ ਅਸੀਂ ਕਿਸਾਨਾਂ ਨੂੰ ਦੇ ਚੁੱਕੇ ਹਾਂ, ਜਿਹਦੀ ਵਜ੍ਹਾ ਕਰਕੇ ਅੱਜ ਇਹ ਇੱਕ ਵੱਡੀ ਉਪਲਬਧੀ ਵਜੋਂ ਮੈਂ ਸਮਝਦਾ ਕਿ ਇਹਨੂੰ ਦੇਖਿਆ ਜਾਣਾ ਚਾਹੀਦਾ। ਸੋ ਇਹੀ ਤੱਥ ਨੇ ਜਿਹੜੇ ਇਹ ਤੁਹਾਡੇ ਸਾਹਮਣੇ ਰੱਖਣੇ ਸੀਗੇ, ਔਰ ਇਹਦੇ ਨਾਲ ਨਾਲ ਮੈਂ ਉਚੇਚੇ ਤੌਰ ਤੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਵੀ ਕਰੂੰਗਾ ਕਿ ਇਹਦੇ 'ਚ ਕਾਫੀ ਵੱਡੇ ਪੱਧਰ ਦੇ ਉੱਪਰ ਆਪਾਂ ਕਾਮਯਾਬੀ ਰਲ ਮਿਲ ਕੇ ਹਾਸਲ ਕੀਤੀ ਹੈ, ਪਰ ਇਹਨਾਂ ਫਾਰਮ ਫਾਇਰਸ ਨੂੰ, ਇਹਨਾਂ ਸਟਬਲ ਬਰਨਿੰਗ ਦੇ ਕੇਸਿਸ ਨੂੰ, ਇਹਨਾਂ ਪਰਾਲੀ ਨੂੰ ਅੱਗ ਲਾਉਣ ਦੇ ਕੇਸਿਸ ਨੂੰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਘਟਾ ਕੇ ਜ਼ੀਰੋ ਤੇ ਲੈ ਕੇ ਜਾਣਾ ਹੈ। ਉਹਦੇ ਲਈ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਜੋ ਸਿਸਟਮ, ਜੋ ਮੈਕੈਨਿਜ਼ਮ, ਜੋ ਸਪੋਰਟ ਸਿਸਟਮ ਚਾਹੀਦਾ, ਉਹ ਪੰਜਾਬ ਸਰਕਾਰ ਦੇਣ ਦੇ ਲਈ ਵਚਨਬੱਧ ਹੈ।